ਇਸ ਕਿਸਾਨ ਅੰਦੋਲਨ ਦੇ ਵਿੱਚ ਵੱਖ-ਵੱਖ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਉਹਨਾਂ ਵੱਲੋਂ ਸਾਥ ਦਿੱਤਾ ਜਾ ਰਿਹਾ ਹੈ। ਸਾਡੇ ਨਾਲ ਨੇ ਹਰਜਿੰਦਰ ਸਿੰਘ ਹਾਂਡਾ, ਜੋ ਕਿ ਐਲੀਮੈਂਟਰੀ ਟੀਚਰ ਯੂਨੀਅਨ ਪੰਜਾਬ ਵੱਲੋਂ ਇੱਥੇ ਪਹੁੰਚੇ ਨੇ ਤੇ ਕਿਸਾਨਾਂ ਦੀ ਹਮਾਇਤ ਦੇ ਵਿੱਚ ਨਿੱਤਰੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਹਾਂਡਾ ਸਾਹਿਬ, ਤੁਸੀਂ ਆਏ ਹੋ ਤਾਂ ਤੁਹਾਨੂੰ ਵੇਖ ਕੇ ਕੀ ਲੱਗਿਆ ਵੀ ਜਿਹੜਾ ਕਿਸਾਨ ਅੰਦੋਲਨ ਕਿਹਨਾਂ ਰਾਹਾਂ ਤੇ ਅਤੇ ਕਿਹੜੀ ਸਟੇਜ ਤੇ ਪਹੁੰਚਿਆ?
ਦੇਖੋ, ਜਿਹੜਾ ਨਰਿੰਦਰ ਮੋਦੀ ਹੈ ਔਰ ਇਹਦੀ ਟੀਮ ਹੈ, ਇਹਨਾਂ ਦੇ ਵੱਲੋਂ ਜਿਸ ਤਰ੍ਹਾਂ ਪਹਿਲਾਂ ਵੰਡੀਆਂ ਪਾਈਆਂ ਹੋਈਆਂ ਸੀਗੀਆਂ ਧਰਮ ਦੇ ਨਾਂ ਤੇ, ਭਾਸ਼ਾ ਦੇ ਨਾਂ ਤੇ, ਮੈਂ ਕਹਿੰਦਾ ਨਰਿੰਦਰ ਮੋਦੀ ਨੇ ਤਾਂ ਸਾਨੂੰ ਮੌਕਾ ਦੇਤਾ। ਅੱਜ ਸਮੁੱਚੇ ਦੇਸ਼ ਦਾ ਕਿਸਾਨ ਇੱਕ ਪਲੇਟਫਾਰਮ ਤੇ ਇਕੱਠਾ ਹੋ ਗਿਆ ਔਰ ਹੁਣ ਤੱਕ ਤਾਂ ਇੱਥੇ ਯੂਥ ਔਰ ਬਜ਼ੁਰਗ ਆਏ ਆ। ਜਿਵੇਂ ਅਸੀਂ ਪੰਜਾਬ ਦੇ ਵਿੱਚੋਂ ਜਥੇ ਭੇਜ ਰਹੇ ਹਾਂ ਅਧਿਆਪਕਾਂ ਦੇ, ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ ਇਹ ਸੰਘਰਸ਼ ਸ਼ੁਰੂ ਹੋਇਆ, ਅਸੀਂ ਜ਼ਿਲ੍ਹੇ ਵਾਈਜ਼ ਜਥੇ ਭੇਜ ਰਹੇ ਹਾਂ। ਔਰ ਜਿਹੜੇ ਪਰਸੋਂ ਹੈ, ਅਸੀਂ ਫਤਿਹਗੜ੍ਹ ਸਾਹਿਬ ਸਾਰੇ ਉੱਥੇ ਇਕੱਠੇ ਹੋਏ ਆ ਪੰਜਾਬ ਦੇ ਟੀਚਰ, ਔਰ ਕੱਲ੍ਹ ਸਾਡਾ ਪੰਜਾਬ ਦਾ ਵੱਡਾ ਜਥਾ ਆਇਆ। ਕੱਲ੍ਹ ਤੁਸੀਂ ਦੇਖਿਆ ਕਿ ਦਸ ਮਣ ਤਾਂ ਅਧਿਆਪਕਾਂ ਨੇ ਇੱਥੇ ਡਰਾਈ ਫਰੂਟ ਦੀ ਸੇਵਾ ਕੀਤੀ ਹੈ, ਪੰਡਾਲ ਦੇ ਵਿੱਚ ਵੰਡਿਆ। ਔਰ ਜਦੋਂ ਅਸੀਂ ਇੱਥੇ ਆਉਂਦੇ ਆ, ਸਾਡੇ ਬੱਚੇ ਸਾਨੂੰ ਪੁੱਛਦੇ ਆ ਫੋਨ ਕਰਕੇ, ਸਾਡੇ ਸਟੂਡੈਂਟ ਸਾਨੂੰ ਪੁੱਛਦੇ ਆ ਕਿ ਸਰ, ਤੁਸੀਂ ਉੱਥੇ ਗਏ ਆ, ਸਾਨੂੰ ਕਿਉਂ ਨਹੀਂ ਨਾਲ ਲੈ ਕੇ ਗਏ? ਔਰ ਪੰਜਾਬ ਦਾ ਬੱਚਾ ਬੱਚਾ ਤਿਆਰ ਬੈਠਾ।
ਉਹ ਠਹਿਰ ਜਾ ਬਾਈ ਯਾਰ, ਹੈ ਤੈਨੂੰ ਕਿਹਾ ਵੀ ਸਟਾਰਟ ਨਾ।